ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਚੁਗਾਵਾਂ ਦੇ ਵਿੱਚ। ਚੁਗਾਵਾਂ ਪਿੰਡ ਦੇ ਵਿੱਚ ਆ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਮਿੱਤਰੋ, ਤੇ ਘਰੇਲੂ ਪਰਿਵਾਰ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ। ਇੱਕ ਤੁਹਾਨੂੰ ਜਿਹੜੀ ਹੁਣ ਫਿਰ ਮੈਂਹ ਦਿਖਾਉਣੀ ਆ ਵੀ ਮਿੱਤਰੋ, ਪਹਿਲੇ ਸੂਏ ਹਰਿਆਣੇ ਦੇ ਵਿੱਚੋਂ ਆਈ ਹੋਈ ਆ। ਹਰਿਆਣੇ ਦਾ ਪਸ਼ੂ ਧਨ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਚੰਗੇ ਦੁੱਧ ਦੀ ਮੈਂਹ ਇਹ ਮਾਲਕਣ ਆ, ਤੀਜਾ ਸੂਆ ਐਤਕੀ ਇਹ ਸੂ ਰਹੀ ਆ। ਕਰਦੇ ਆ ਬਾਕੀ ਦੀ ਗੱਲਬਾਤ ਆਪਾਂ ਬਾਪੂ ਜੀ ਨਾਲ, ਸਾਰੀ ਜਾਣਕਾਰੀ ਲੈਣਾ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮੇਰੇ ਘਰੇ ਪਹੁੰਚਣ ਤੇ ਗਿੱਲ ਨਿਊਜ਼ ਨਾਲ ਬਹੁਤ ਬਹੁਤ ਧੰਨਵਾਦ।
ਹੋਰ ਬਾਪੂ ਠੀਕ? ਠੀਕ ਆ ਬਾਪੂ।
ਸਵਾਗਤ ਕਰਦੇ ਇਹਨਾਂ ਦਾ।
ਬਾਪੂ ਸਿਹਤ ਕਿਵੇਂ ਆ ਤੇਰੀ?
ਸਿਹਤ ਠੀਕ ਹੈ, ਪਰਿਵਾਰ ਠੀਕ ਹੈ, ਵਧੀਆ, ਚੜ੍ਹਦੀ ਕਲਾ, ਮਹਾਰਾਜ ਕਿਰਪਾ।
ਪਰਿਵਾਰ ਕਿਵੇਂ ਸਭ? ਚਲੋ ਸ਼ੁਕਰ ਆ। ਬਾਪੂ ਆਪਣਾ ਬੈਂਕ ਦੇ ਕੋਲੇ ਘਰ ਆ ਹਨਾ?
ਹਾਂ, ਬੈਂਕ ਕੋਲੇ, ਬੈਂਕ ਕੋਲੇ।
ਚੁਗਾਵਾਂ ਬੈਂਕ ਦੇ ਕੋਲੇ ਆ ਕੇ ਤੇ ਕੀ ਨਾਂ ਪੁੱਛਣ ਵੀ ਤੇਰੇ?
ਹਾਂ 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 ਹਾਂ। ਚਰਨ ਸਿੰਘ ਸੈਕਟਰੀ ਪੁੱਛ ਲੈਣ ਜਾਂ ਸੁਸਾਇਟੀ ਵਾਲਾ ਪੁੱਛ ਲੈਣ, ਜਿੱਥੋਂ ਮਰਜ਼ੀ ਪੁੱਛ ਲੈਣਾ।
ਚਰਨ ਸਿੰਘ ਸੈਕਟਰੀ ਦੇ ਘਰੇ, ਬਸ ਚਰਨ ਸਿੰਘ ਸੁਸਾਇਟੀ ਵਾਲਾ। ਠੀਕ ਆ ਬਾਪੂ, ਜਿਹੜੀ ਆਪਾਂ ਮੈਂਹ ਵੇਚਣੀ ਆ ਇਹ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ, ਇਹ ਤੀਜੇ ਸੂਏ ਸੂਣ ਆਏ ਨੇ ਜੀ।
ਤੀਜੇ ਸੂਏ ਸੂਣਾ ਇਹਨੇ।
ਹਾਂ,
ਬਾਪੂ ਕਿੰਨੇ ਦਿਨ ਪਏ ਆ ਇਹਦੇ ਹਜੇ?
ਇਹ 7 ਤਰੀਕ ਨੂੰ ਦਿਨ ਪੂਰੇ ਹੋਣੇ ਇਹਦੇ।
7 ਤਰੀਕ ਨੂੰ, ਅੱਜ ਆਪਾਂ 29 ਨੂੰ ਬਣਾਓ, 8 ਦਿਨ ਤਾਂ ਹਜੇ ਦਿਨ ਪੂਰੇ ਹੋਣ ਚ ਹੀ ਤੇ ਜੇ 2 ਦਿਨ ਉੱਪਰ ਲੈ ਗਈ 10 ਕੁ ਦਿਨਾਂ ਦੀ ਕੱਚੀ, ਜੇ 10 ਕੁ ਦਿਨਾਂ ਦੀ ਕੱਚੀ ਮੰਨ ਲਈਏ।
ਹਾਂ, ਆ ਪੂਰੇ ਹੋਣ ਚ ਆ। ਇੱਕ ਅੱਧਾ ਦਿਨ ਲੈਂਦੀ ਹੈ, ਇੱਕ ਅੱਧਾ ਦਿਨ ਲੈਂਦੇ ਉੱਪਰ ਬਸ, ਬੱਚੇ ਕੱਚੀ ਆ। ਹਾਂ ਹਾਂ।
ਠੀਕ ਆ ਬਾਪੂ, ਜਿਹੜਾ ਯਾਰ ਚੋਣ ਵਾਲਾ ਦੁੱਧ ਸੀਗਾ ਉਹ ਤੂੰ ਇਹਨੂੰ ਪਹਿਲੇ ਸੂਏ ਕਿੰਨਾ ਚੋਇਆ ਸੀ ਤੇ ਦੂਜੇ ਸੂਏ?
ਪਹਿਲੇ ਸੂਏ ਮੈਂ ਲਿਆ ਸੀ ਉੱਥੋਂ, ਉਹਦੇ ਸੀਗੇ 7-8 ਕਿੱਲੋ ਹੀ, ਤੇ ਘਰੇ ਆ ਕੇ ਵਧਾਈ ਫਿਰ ਮੈਂ, ਐਵੇਂ ਗਈ 12 ਕਿੱਲੋ ਤੇ।
ਠੀਕ ਆ। ਠੀਕ ਆ।
12 ਕਿੱਲੋ ਤੇ ਦੇ ਕੇ ਤੇ ਮੁੜ ਕੇ ਮੈਂ ਆਪ ਕੰਡਮ ਹੋ ਗਿਆ ਵੀ ਨਿਗਾਹ ਨਾਲ ਇਹਦੇ ਧਿਆਨ ਨਹੀਂ ਦਿੱਤਾ ਗਿਆ ਮੇਰਾ, ਤੇ ਸਰੀਰ ਨਹੀਂ ਇਜਾਜ਼ਤ ਦਿੰਦਾ ਸੀ।
ਹੂੰ ਠੀਕ ਆ। ਠੀਕ ਆ ਬਾਪੂ।
ਪਿਛਲੇ ਸੂਏ ਮੈਂ ਪੂਰਾ ਜ਼ੋਰ ਲਾਇਆ ਫਿਰ ਇਹ ਤੇ।
ਠੀਕ ਆ।
ਇਹ ਤੇ 15.5 ਪੌਣੇ 16 ਕਿੱਲੋ ਸਾਡਾ ਚੋਇਆ ਵਿਆ।
ਦੂਜੇ ਸੂਏ ਹੈ। ਤੇ ਪਹਿਲਾਂ ਬਾਪੂ ਫਿਰ ਕਿੱਥੋਂ ਲਿਆਂਦੀ ਸੀ ਇਹ ਪਹਿਲੇ ਸੂਏ?
ਹਾਂ, ਦੂਜੇ ਸੂਏ। ਇਹ ਫਤਿਹਾਬਾਦ ਤੋਂ।
ਫਤਿਹਾਬਾਦ ਤੋਂ ਆਈ ਸੀ।
ਹਾਂ ਹਾਂ ਹਾਂ।
ਉਦੋਂ ਤਾਂ ਫਿਰ ਬਾਜ਼ਾਰ ਤੋਂ ਲਿਆਂਦੀ, ਰੁੱਤ ਕਿਹੜੀ ਚ, ਗਰਮੀ ਗੁਰਮੀ?
ਇਹ ਜੇਠ 'ਚ ਗਏ, ਅੱਗ ਮੱਚਦੀ ਸੀ ਯਾਰ ਉਦੋਂ ਸੀ ਤੇਜ਼ੀ।
ਉਦੋਂ ਤੇਜ਼ੀ ਸੀ, ਉਦੋਂ ਫਿਰ ਵਾਹਵਾ ਪੈਸੇ ਲਾਇਆ ਤੂੰ ਨਾ।
ਹਾਂ, ਹੁਣ ਤਾਂ ਅੱਧਾ ਸੌਣ ਜਾ ਵੜਿਆ ਹੁਣ ਤਾਂ।
ਹੂੰ।
ਆ ਆ
ਤੇ ਬਾਪੂ ਫਿਰ ਉਹ ਚਵਾਈ ਚੁਵਾਈ ਪੋਲੀ ਆ ਚੋਣ ਚੋਂ?
ਚੋਈ ਜਮਾਂ ਪੋਲੀ ਐ, ਪੈਰ ਊਂ ਹੀ ਨਹੀਂ ਚੱਕਦੀ ਗੀ।
ਠੀਕ ਆ। ਠੀਕ ਆ ਬਾਪੂ। ਤੇ ਬਾਪੂ ਜਿਵੇਂ ਮੰਨ ਲਾ ਆਪਾਂ ਹੁਣ ਚੋਣੇ ਆ, ਕਈ ਵਾਰੀ ਪਸ਼ੂ ਹੁੰਦਾ ਜਿਹੜਾ ਬਣ ਕੇ ਨਵੇਂ ਦੁੱਧ ਹੋ ਕੇ ਮੰਨ ਲਾ ਵੀ ਭੱਜ ਜੇ ਜਾਂਦਾ, ਇਹ ਕਿੰਨਾ ਕੁ ਟਾਈਮ ਮਿਲ ਗਈ?
ਹਾਂ ਹਾਂ ਹਾਂ। ਨਹੀਂ, ਇਹ ਨਹੀਂ, ਇਹ ਦਿੰਦੀ 5 ਮਹੀਨੇ ਦੋ ਡੰਗ, ਫਿਰ ਇਹ 10 ਕੁ ਦਿਨ ਦੀ ਲੰਗੇ ਡੰਗ, ਫਿਰ 2 ਮਹੀਨੇ ਪਹਿਲਾਂ ਫਿਰ ਜਵਾਬ ਦੇ ਦਿੰਦੀ ਫਿਰ ਹਾਂ ਦਿੰਦੀ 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 ਹੈ, ਦਿੰਦੀ ਹੈ।
ਠੀਕ ਹੈ। ਠੀਕ ਆ। ਠੀਕ ਆ। ਫਿਰ 2 ਮਹੀਨੇ ਵੀ 8 ਕੁ ਮਹੀਨੇ 7.5 ਵਧੀਆ ਮਿਲ ਜਾਂਦੀ ਆ। ਠੀਕ ਆ ਬਾਈ, ਠੀਕ ਹੈ। ਤੇ ਐਤਕੀ ਹਾਂ ਹਾਂ, ਇੱਕ ਡੰਗ ਵੀ ਹੈ।
ਫਿਰ ਉਹਨੇ ਵੀ ਇੱਕ ਡੰਗ 2-3 ਕਿੱਲੋ ਦੇਊਗੀ, ਫਿਰ 10-12 ਕਿੱਲੋ ਦਿੰਦੀ ਹੈ ਇੱਕ ਡੰਗ ਵੀ। ਹਾਂ ਹਾਂ ਹਾਂ।
ਠੀਕ ਹੈ ਬਾਪੂ, ਠੀਕ ਹੈ। ਤੇ ਬਾਪੂ ਫਿਰ ਮੰਨ ਲਾ ਜਿਵੇਂ ਹੁਣ ਟੀਕਾ ਟੂਕਾ ਇਹਦੇ ਕਿਹੜਾ ਭਰਾਤਾ ਫਿਰ?
ਟੀਕਾ ਯਾਰ ਪਹਿਲਾਂ ਤਾਂ ਮੈਂ ਧਰਾਉਂਦਾ ਸੀ ਡਾਕਟਰ ਤੋਂ, ਜਿਹੜਾ ਤੁਰੇ ਫਿਰਦੇ ਇਹਨਾਂ ਤੋਂ, ਇੱਕ ਹੀ ਸਾਡੇ ਆਉਂਦਾ ਗੱਗਾ, ਤੇ ਐਰਕੀ ਉਹ ਮੈਨੂੰ ਸਾਡੇ ਗਾਈਆਂ ਰੱਖੀਆਂ ਕਦੀਆਂ, ਤੇ ਉਹ ਮੈਨੂੰ ਆਂਹਦਾ
ਹੂੰ ਹਾਂ, ਠੀਕ ਹੈ, ਗੱਗੇ ਵੀਰੇ ਤੋਂ।
ਹਾਂ
ਮੈਂ ਯਾਰ ਤੂੰ ਉਹ ਤੋਂ ਨਾ ਭਰਾਈ। ਮੈਂ ਕੀ ਗੱਲ, ਸਰਕਾਰੀ ਹਸਪਤਾਲ ਚੋਂ ਭਰਾ ਯਾਰ, ਇਹਨਾਂ ਤਾਂ ਵੱਛੀਆਂ ਦਿੰਦੀਆਂ, ਅਸੀਂ ਵੱਛੀਆਂ ਹੀ ਲੈਂਦੇ ਹਾਂ, ਨਾਲੇ ਕੱਟੀ ਦੇਊਗੀ।
ਹਾਂ, ਠੀਕ ਆ ਠੀਕ ਆ।
ਹੁਣ ਇਹ ਸਰਕਾਰੀ ਸੀਮਨ ਭਰਿਆ ਹੋਇਆ ਇਹਦੇ ਇੰਪੋਰਟਡ।
ਇੰਪੋਰਟੈਂਟ ਸਰਕਾਰੀ ਸੀਮਨ ਲਵਾਇਆ ਹੋਇਆ।
ਹਾਂ ਹਾਂ ਹਾਂ,
ਵੈਸੇ ਤਾਂ ਗੱਗੇ ਵੀਰ ਦਾ ਕੰਮ ਯਾਰ ਬਹੁਤ ਵਧੀਆ, ਉਹ ਵੀ ਟੀਕਾ ਮਾੜਾ, ਹਾਂ ਟੀਕਾ ਨਹੀਂ ਮਾੜਾ ਭਰਦਾ ਬਾਈ ਉਹ ਵੀ।
ਵਧੀਆ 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 ਵਧੀਆ। ਆਹ ਆਹ ਆਹ
ਹਾਂ, ਤੇ ਬਾਈ ਫਿਰ ਹੁਣ ਮੰਨ ਲਾ ਇਹਦਾ ਆਪਾਂ ਰੇਟ ਜਿਹੜਾ ਬਾਪੂ ਕੀ ਤੈਅ ਕੀਤਾ ਬਾਈ?
ਰੇਟ ਫੋਨ ਤੇ ਕਰ ਲਾਂਗੇ।
ਠੀਕ ਆ ਬਾਪੂ, ਠੀਕ ਆ।
ਹਾਂ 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 ਹਾਂ।
ਵੀ ਤੁਹਾਡਾ ਇਹ ਇਰਾਦਾ ਵੀ ਕਈ ਕਈ ਵਾਰੀ ਨੇੜੇ ਤੇੜੇ ਦਾ ਧਾਰ ਸੁਧਾਰ ਵਾਲਾ ਆ ਜਾਂਦਾ ਫਿਰ ਉਹ ਜਾ ਹਨਾ।
ਨਹੀਂ, ਪਿਛਲੀ ਜਿਹੜਾ ਆਪਾਂ ਵੀਡੀਓ ਬਣਾਈ ਸੀ ਦੂਜੀ ਮੱਝ ਦੀ, ਜਿਹੜੀ ਸਰਸੋਂ ਲਿਆ ਸੀ ਮੈਂ, ਉਹ ਹੁਣ ਅਗਲੇ ਦਿਨ ਹੀ ਆ ਗਿਆ ਕੁਕਰੀ ਵਾਲਾ ਰਾਜ ਆ ਵਪਾਰੀ, ਉਹ ਲੈ ਗਿਆ, ਲੈ ਗਿਆ ਮੇਰੇ ਕੋਲੋਂ ਤੇ ਮੈਨੂੰ ਆਂਹਦਾ ਯਾਰ ਭਈ ਚੱਲ ਫਿਰ ਤੂੰ ਆਂਹਦਾ ਮੈਨੂੰ ਮਹੀਨਾ ਉਧਾਰ ਕਰ।
ਹਾਂ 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 ਹਾਂ, ਠੀਕ ਆ। ਹੂੰ ਹੂੰ,
ਹਰ ਇੱਕ ਮੂੰਹ ਮੱਥੇ ਲੱਗਦਾ, ਫਿਰ ਮੈਂ ਕਰ ਲਿਆ ਉਹਦੇ ਨਾਲ ਯਾਰ।
ਕਰ ਲਿਆ। ਹਾਂ ਵੀ ਐ ਕਈ ਵਾਰੀ ਰੁਕਣਾ ਪੈਂਦਾ ਹਨਾ।
ਆਹ ਰੁਕਣਾ ਪੈਂਦਾ। ਆਹ ਆਹ
ਹੂੰ, ਤੇ ਬਾਪੂ ਹੁਣ ਫਿਰ ਇਹਨੂੰ ਖਰੀਦਣ ਦੇ ਲਈ ਚਰਨ ਸੈਕਟਰੀ ਦੇ ਘਰੇ ਆਉਣਾ ਪੈਣਾ ਹਨਾ, ਵੀ ਮੰਨ ਲਾ ਚੋਗਾਵਾਂ ਪਿੰਡ ਦੇ ਵਿੱਚ ਆ ਕੇ ਬੈਂਕ ਦੇ ਕੋਲੇ ਜਿਹੜਾ ਮਰਜ਼ੀ ਘਰ ਪੁੱਛ ਲੈ, ਵੀ ਕਈ ਵਾਰੀ ਫੋਨ ਨਹੀਂ ਲੱਗਦਾ, ਫਿਰ ਬੰਦਾ ਸਿੱਧਾ ਘਰੇ ਆ ਜੂ।
ਆਉਣਾ ਪੈਣਾ। ਹਾਂ ਹਾਂ, ਬੈਂਕ ਕੋਲੇ ਘਰ ਆ। ਆਹ ਆਹ ਆ ਚਰਨ ਸਿੰਘ ਸੋਸਾਇਟੀ ਵਾਲਾ ਪੁੱਛ ਜਿੱਥੋਂ ਮਰਜ਼ੀ ਪੁੱਛ।
ਹਾਂ, ਘਰੇ ਹੀ ਹੋਊਗੇ ਵੈਸੇ ਤਾਂ ਤੁਸੀਂ।
ਘਰੇ ਮੈਂ ਘਰੇ ਹੁਣ, ਘਰੇ ਹੁੰਦੇ ਆ।
ਠੀਕ ਹੈ। ਬਾਪੂ ਨੰਬਰ ਦਈ ਕਰਾਂ ਦੇ ਆਪਦਾ।
ਲੈ 98769 22885।
98769, ਹਾਂ, 22885, 98769 22885।
ਹਾਂਜੀ, 22885।
ਠੀਕ ਆ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ।
ਹਾਂ।
ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲੱਗਾ ਵੀ ਹੋਇਆ। ਪਿੰਡ ਚੋਗਾਵਾਂ ਵਾ, ਜ਼ਿਲ੍ਹਾ ਮੋਗਾ ਵਾ, ਹਰਿਆਣੇ ਦਾ ਪਸ਼ੂ ਧੰਨ ਆ ਮਿੱਤਰੋ। 10-11 ਕਿਲੋ ਦੁੱਧ ਤਾਂ ਇਹ ਇੱਕ ਟਾਈਮ ਹੋ ਕੇ ਵੀ ਕਰਮਾਂ ਵਾਲੀ ਦਿੰਦੀ ਰਹਿੰਦੀ ਹੈ ਤੇ 5 ਮਹੀਨੇ ਦੋਵੇਂ ਟਾਈਮ 15-16 ਕਿਲੋ ਦੁੱਧ ਲਗਾਤਾਰ ਪਿਆਉਂਦੀ ਆ। ਆਹ ਇਹਦੇ ਮਗਰਲੇ ਸੂਏ ਦੀ ਕੱਟੀ ਆ ਜਿਹੜੀ ਇਹਦੇ ਨਾਲ ਖੜੀ ਹੋਈ ਆ, ਤੇ ਇਸ ਤਰ੍ਹਾਂ ਦੇ ਇਹ ਬੱਚੇ ਬਿਊਟੀ ਵਾਲੇ ਕਰਮਾਂ ਵਾਲੀ ਲਾਉਂਦੀ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਜਿਹੜੇ ਭਰਾ ਨੂੰ ਮੈਂ ਪਸੰਦ ਆ ਤੁਸੀਂ ਗੱਲਬਾਤ ਬਾਈ ਦੇ ਨਾਲ।